ਸ਼੍ਰੀ ਕੁਲਦੀਪ ਮਾਣਕ ਹੋਰਾਂ ਨੇ ਵੀ ਤੁਹਾਡੇ ਦੋ ਗੀਤ ਰਿਕਾਰਡ ਕਰਾਏ।
ਹਾਂਜੀ, ਹਾਂਜੀ।
ਉਹਨਾਂ ਦੇ ਨਾਲ ਕਦੀ ਜ਼ਿੰਦਗੀ 'ਚ ਮੇਲ ਹੋਇਆ? ਕਿਵੇਂ ਸਬੱਬ ਬਣਿਆ?
ਬਸ ਇਹ ਮੇਰੀ ਬਦਕਿਸਮਤੀ ਹੈ ਜੀ ਵੀ ਮੈਂ ਉਹਨਾਂ ਨੂੰ ਕਦੇ ਮਿਲ ਨਹੀਂ ਸਕਿਆ।
ਅੱਛਾ, ਉਹ ਤੁਹਾਡੇ ਕਿਵੇਂ
ਗੀਤ ਮੇਰੇ ਕਿਸੇ ਪ੍ਰੋਡਿਊਸਰ ਰਾਹੀਂ ਰਿਕਾਰਡ ਹੋਏ ਨੇ।
ਅੱਛਾ ਜੀ।
ਤੇ ਉਹਦੇ ਦੱਸਣ ਮੁਤਾਬਕ ਵੀ ਜਦੋਂ ਉਹਨਾਂ ਨੇ ਮਾਣਕ ਸਾਹਿਬ ਨੂੰ ਰਿਕਾਰਡਿੰਗ ਵੇਲੇ ਗੀਤ ਪੜ੍ਹਾਏ, ਅੱਛਾ। ਉਹ ਕਹਿੰਦਾ ਜੀ, ਮਾਣਕ ਸਾਹਿਬ ਕਹਿੰਦੇ ਵੀ ਗੀਤ ਵਧੀਆ, ਵਧੀਆ ਲਿਖੇ ਹੋਏ ਨੇ।
ਠੀਕ ਹੈ।
ਉਹ ਕਹਿੰਦਾ ਜੀ, ਬਾਣੀਆਂ ਦਾ ਮੁੰਡਾ ਜਿਹਨੇ ਲਿਖੇ ਨੇ। ਅੱਛਾ। ਹਾਂ, ਮਾਣਕ ਸਾਹਿਬ ਹੱਸ ਕੇ ਕਹਿੰਦੇ, ਦਾ ਬਾਣੀਆ ਲਿਖਦਾ ਵਧੀਆ।
ਉਹ ਆਪਣੇ ਸੁਭਾਅ ਮੁਤਾਬਕ।
ਹਾਂ, ਉਹ ਬੇਪਰਵਾਹ ਸੀ ਨਾ ਬੋਲਣ
ਜੀ, ਜੀ, ਜੀ।
ਹਾਂ, ਠੀਕ ਹੈ, ਉਹਨਾਂ ਦੇ ਸੁਭਾਅ ਮੁਤਾਬਕ ਆਪਣਾ ਉਹ ਗਾਲ ਕੱਢੀ ਜਿਹੜੀ ਤੁਹਾਨੂੰ, ਮਤਲਬ ਦਿਲੋਂ ਨਹੀਂ ਸੀ ਉਹ।
ਨਾ, ਨਾ।
ਕਹਿ ਦਿੰਦੇ ਸੀ, ਹਾਂ।
ਨਹੀਂ, ਮੈਂ ਤਾਂ ਬਲਕਿ ਯਾਰ ਮਾਣ ਸਮਝਦਾ ਇਸ ਗੱਲ ਦਾ।
ਹਾਂ। ਤੇ ਕੋਈ ਹੋਰ ਏਦਾਂ ਦੀ ਗੱਲ ਕਿਸੇ ਤੁਹਾਡੇ ਤੋਂ?
ਕਲਾਕਾਰ
ਹਾਂ, ਇੱਕ ਵਾਰ ਸਦੀਕ ਸਾਹਿਬ ਦੱਸਦੇ ਸੀ।
ਜੀ।
ਕਹਿੰਦੇ ਕਿਸੇ ਪ੍ਰੋਗਰਾਮ ਤੇ ਬਾਂਸਲ ਮੈਂ ਤੇਰੇ ਵਾਲਾ ਗੀਤ ਗਾਇਆ, ਡਾਕਟਰ ਅਫੀਮ ਛਡਾਉਂਦਾ।
ਅੱਛਾ ਜੀ।
ਕਹਿੰਦਾ ਉੱਥੇ ਕੁਦਰਤੀ ਮਾਨ ਸਾਹਿਬ ਬੈਠੇ ਸੀ, BabuSinghMaan ਮਰਾੜਾਂ ਵਾਲੇ।
ਜੀ, ਜੀ, ਜੀ।
ਹਾਂ, ਕਹਿੰਦਾ ਉਹਨਾਂ ਨੇ ਪ੍ਰੋਗਰਾਮ ਤੋਂ ਬਾਅਦ ਮੇਰੇ ਕੋਲ ਸਪੈਸ਼ਲ ਜ਼ਿਕਰ ਕੀਤਾ ਇਸ ਗੀਤ ਦਾ। ਅੱਛਾ। ਵੀ ਸਦੀਕ ਯਾਰ, ਇਹ ਗੀਤ ਕਿਹਦਾ ਹੈ?
ਅੱਛਾ।
ਤੇ ਕਹਿੰਦਾ ਮੈਂ ਆਖਿਆ ਜੀ ਐਂ ਕਰਕੇ ਵੀ ਨਵਾਂ ਹੀ ਆ ਮੁੰਡਾ Suresh Bansal.
ਠੀਕ ਆ।
ਮਹਾਜਨਾਂ ਦਾ ਮੁੰਡਾ ਬਾਣੀਆਂ ਦਾ।
ਠੀਕ ਆ।
ਵੀ ਉਹਦਾ ਗੀਤ ਲਿਖਿਆ ਹੋਇਆ ਹੈ।
ਅੱਛਾ ਜੀ।
ਕਹਿੰਦਾ ਸਦੀਕ ਸਾਹਿਬ, ਮਾਨ ਸਾਹਿਬ ਨੇ ਕਹਿੰਦਾ ਸਪੈਸ਼ਲੀ ਮੈਨੂੰ ਕਿਹਾ ਵੀ ਯਾਰ ਬੜੀ ਬੋਲੀ ਜਿਹੜੀ ਹੈ ਠੇਠ ਹੈ।
ਕਿਆ ਬਾਤ।
ਹੋ ਗਏ ਕੰਗਣ ਵਰਗੇ ਇਲਾਜ ਕਰਾ ਕੇ ਉਹਤੋਂ ਵੇ।
ਠੀਕ ਆ।
ਕਿਹੜਾ ਸਾਲਾ ਛੱਡ ਦੂ, ਨਾਲੇ ਕੌਣ ਛਡਾ ਦੂਗਾ, ਸੱਥ ਵਿਚਾਲੇ ਖੜ੍ਹ ਕੇ ਅਮਲੀ ਮੁੱਛ ਮਨਾ ਦੂਗਾ।
ਕਿਆ ਬਾਤ ਹੈ, ਵਾਹ।
ਹਾਂ, ਕਹਿੰਦਾ ਵੀ ਬਹੁਤ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ।
ਇਹ ਮਾਨ ਸਾਹਿਬ ਨੇ।
ਹਾਂ, ਮੈਨੂੰ ਜਦੋਂ ਸਦੀਕ ਸਾਹਿਬ ਨੇ ਦੱਸਿਆ, ਮੈਂ ਬੜਾ ਆਪਦੇ ਆਪ ਤੇ ਮਾਣ ਮਹਿਸੂਸ ਕੀਤਾ।
ਅੱਛਾ ਜੀ। ਤੁਹਾਡਾ, ਤੁਸੀਂ ਇੱਕ ਕਿਸਮ ਦਾ ਆਸ਼ੀਰਵਾਦ ਹੀ ਸਮਝੋ।
ਹਾਂ, ਹਾਂ, ਬਿਲਕੁਲ ਜੀ, ਬਿਲਕੁਲ।
BabuSinghMaan ਹੋਰਾਂ।
ਤੇ ਮੇਰਾ ਹੌਸਲਾ ਹੋਰ ਵਧ ਗਿਆ। ਹਾਂ। ਮੈਨੂੰ ਲੱਗਿਆ ਵੀ ਮੈਂ ਕੁਛ ਨਾ ਕੁਛ ਠੀਕ ਲਿਖ ਰਿਹਾ।
ਇਹ ਹੌਸਲਾ ਵੀ ਵਧ ਜਾਂਦਾ ਬਾਂਸਲ ਸਾਹਿਬ, ਇੱਕ ਫਿਰ ਜ਼ਿੰਮੇਵਾਰੀ ਹੋਰ ਵਧ ਜਾਂਦੀ ਆ।
ਬਿਲਕੁਲ, ਇਹ ਤਾਂ ਵੱਧਦੀ ਹੈ ਜੀ।
ਇਹਦੇ ਤੋਂ ਸਿਰੇ ਦੀ ਗੱਲ ਮੈਂ ਲਿਖੂੰਗਾ।
ਵੀ ਆਪਾਂ ਉਹ ਲੈਵਲ ਤੋਂ ਹੇਠਾਂ ਨਾ ਜਾਈਏ।
ਨਾ ਜਾਈਏ, ਇਹਦੇ ਤੋਂ ਤਾਂਹ ਜਾਈਏ।
ਬਿਲਕੁਲ।
ਠੀਕ ਹੈ।
ਜੀ, ਜੀ।
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਚੱਲ ਸੋ ਚੱਲ ਗੀਤ, ਕਲਾਕਾਰ ਆਉਣੇ ਸ਼ੁਰੂ ਹੋ ਗਏ, ਦੁਕਾਨ ਤੇ ਤਾਂ ਫਿਰ ਮੇਲਾ ਲੱਗਾ ਰਹਿੰਦਾ ਹੋਊਗਾ ਕਿਸੇ ਸਮੇਂ, ਇੱਕ ਗਿਆ, ਦੂਜਾ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ, ਇਹ ਚੱਲਦਾ ਰਿਹਾ ਸਿਲਸਿਲਾ ਜੀ ਫਿਰ?
ਨਹੀਂ, ਆਉਂਦੇ ਰਹਿੰਦੇ ਸੀਗੇ ਆਰਟਿਸਟ ਤਾਂ ਮੇਰੇ ਕੋਲੇ।
ਅੱਛਾ ਜੀ।
ਤੇ ਬਸ ਮੇਰਾ ਜਦੋਂ ਅੱਡਾ ਉੱਥੇ ਤੀ, ਉੱਥੇ ਹੀ ਮਿਲਣ ਆ ਜਾਂਦੇ ਹੁੰਦੇ, ਆਉਂਦੇ ਰਹਿੰਦੇ ਸੀ ਆਰਟਿਸਟ।
ਉਹਨਾਂ ਦੇ ਵਿੱਚ ਕੌਣ ਕੌਣ ਆਉਂਦੇ ਸੀ ਉਸ ਵੇਲੇ ਫਿਰ?
ਮੇਰੇ ਕੋਲੇ ਦੀਦਾਰ ਸੰਧੂ ਸਾਹਿਬ ਆਏ ਨੇ ਕਈ ਵਾਰ।
ਕੋਈ ਏਦਾਂ ਦਾ? ਆਹਾ ਹਾ, ਵਾਹ।
ਹਾਂ। ਲੰਘਦੇ ਸਦੀਕ ਸਾਹਿਬ ਨਾਲ।
ਠੀਕ ਆ।
ਫਿਰ ਇੱਕ ਅੱਧੀ ਵਾਰ ਇਕੱਲੇ ਵੀ ਆਏ ਨੇ।
ਅੱਛਾ।
ਤੇ ਜਸਵੰਤ ਸੁਨੀਲਾ, ਪਰਮਿੰਦਰ ਸੰਧੂ।
ਕਿਆ ਬਾਤ ਆ।
ਰਾਜਵਿੰਦਰ ਕੌਰ ਪਟਿਆਲਾ।
ਜੀ, ਜੀ, ਜੀ।
ਤੇ ਉਹ ਨਾਲ ਕਿਹੜਾ ਗਾਉਂਦਾ ਉਹ, ਰਾਜਾ ਸਿੱਧੂ।
ਰਾਜਾ ਸਿੱਧੂ, ਅੱਛਾ।
ਹਾਂ, ਸਦੀਕ ਸਾਹਿਬ ਤਾਂ ਆਉਂਦੇ ਹੀ ਆਉਂਦੇ ਸੀਗੇ।
ਇਹ ਜਿਵੇਂ ਮਤਲਬ
ਕਰਮਜੀਤ ਅਨਮੋਲ, ਹਰਭਜਨ ਸ਼ੇਰਾ, BhagwantMaan. BhagwantMaan ਤਾਂ ਖੈਰ ਹੁਣ ਵੀ ਗੇੜਾ ਮਾਰ ਜਾਂਦਾ ਜਦੋਂ ਭਾਈ ਇੱਧਰ ਵਾਲੇ ਏਰੀਏ 'ਚ ਆਉਂਦਾ। ਸਾਨੂੰ ਤਾਂ ਇੰਨਾ ਹੀ ਮਾਣ ਬਹੁਤ ਆ ਵੀ ਸਾਨੂੰ 1000 ਬੰਦੇ 'ਚੋਂ ਬੁਲਾਉਣਗੇ ਹਾਕ ਮਾਰ ਕੇ।
ਬਿਲਕੁਲ ਸਹੀ।
ਬੜੀ ਖੁਸ਼ੀ ਦੀ ਗੱਲ ਹੈ।
ਤੇ ਬਾਂਸਲ ਸਾਹਿਬ, ਜਦੋਂ ਜਿਹੜੇ ਸਾਲਾਂ 'ਚ ਗੀਤ ਰਿਕਾਰਡ ਹੋਇਆ, ਤੁਸੀਂ ਦੱਸਦੇ ਹੋ 81, 84, ਲੁਧਿਆਣੇ ਉਦੋਂ ਹੱਬ ਹੁੰਦਾ ਸੀ।
ਹਾਂਜੀ। ਹਾਂਜੀ, ਹਾਂਜੀ।
ਤੇ ਉੱਥੇ ਜਾਂਦੇ ਸੀ, ਉਹਨਾਂ ਦਿਨਾਂ 'ਚ ਹੋਰ ਉੱਥੇ ਕਿਹੜੇ ਕਿਹੜੇ ਕਲਾਕਾਰ, ਜਿੱਦਾਂ ਦੀਦਾਰ ਸੰਧੂ ਜੀ ਦਾ ਜ਼ਿਕਰ ਕੀਤਾ ਤੁਸੀਂ?
ਹਾਂ, ਅਮਰ ਸਿੰਘ ਚਮਕੀਲਾ।
ਚਮਕੀਲਾ ਜੀ ਨਾਲ ਉੱਠਣੀ ਬੈਠਣੀ ਹੋਈ ਕਦੇ?
ਅਸੀਂ ਯਾਰ ਇਕੱਠੇ ਹੀ ਫਿਰਦੇ ਹੁੰਦੇ, ਹਾਕਮ ਬਖਤੜੀ ਵਾਲਾ।
ਜੀ।
ਇਹ ਸਾਰੇ ਸਟਰਗਲ ਹੀ ਕਹਿ ਸਕਦੇ ਆਂ ਅਸੀਂ।
ਹਾਂ ਜੀ, ਹਾਂ ਜੀ।
ਕਾਪੀ ਚੱਕ ਮਹਿਕਮਾ।
ਜੀ, ਜੀ, ਜੀ।
ਕਾਪੀਆਂ ਹੱਥ 'ਚ ਹੁੰਦੀਆਂ, ਗੀਤ ਦਿਖਾਉਂਦੇ ਫਿਰਦੇ ਆ।
ਚਮਕੀਲੇ ਨਾਲ ਜੁੜੀ ਕੋਈ ਯਾਦ ਕੋਈ ਸਾਂਝੀ ਕਰਨੀ ਚਾਹੋ ਜੇ?
ਚਮਕੀਲੇ ਨਾਲ ਯਾਦ ਕਈ ਵਾਰ, ਜਿਵੇਂ ਉਰੇ ਇੱਕ ਨੇੜੇ ਪ੍ਰੋਗਰਾਮ ਤੇ ਆਏ ਸੀ।
ਤੁਹਾਡੇ ਇੱਥੇ ਪਿੰਡ ਲਾਗੇ?
ਹਾਂ, ਮਲੇਰਕੋਟਲੇ ਦੇ ਲਵੇ।
ਅੱਛਾ ਜੀ।
ਉੱਥੇ ਅਸੀਂ ਇਕੱਠੇ ਹੀ ਬੈਠੇ ਰਹੇ ਹਾਂ। ਹੋਰ ਉੱਥੇ ਲੁਧਿਆਣੇ ਜਾਂਦੇ ਸੀ, ਸਾਡੇ ਕੋਲ ਹੀ ਬੈਠੇ ਰਹਿੰਦੇ ਸੀ ਚਮਕੀਲਾ।
ਜੀ।
ਹਾਂ।
ਇਹ ਹਿੱਟ ਹੋਣ ਤੋਂ ਬਾਅਦ ਦੀਆਂ ਗੱਲਾਂ ਵੀ ਆ, ਉਦੋਂ ਵੀ ਤੁਹਾਨੂੰ ਮਿਲਦੇ ਰਹੇ?
ਹਾਂ, ਸਟਾਰ ਉਦੋਂ ਬਾਅਦ ਹੀ ਬਣਿਆ ਨਾ।
ਪਹਿਲਾਂ ਤੁਸੀਂ ਜਿਸ ਵੇਲੇ ਸੰਘਰਸ਼ ਚੱਲਦਾ, ਚਮਕੀਲਾ ਗਿਆ, ਤੁਸੀਂ ਵੀ ਨਾਲ ਹੀ?
ਬਿਲਕੁਲ ਜੀ, ਬਿਲਕੁਲ, ਉੱਥੇ ਰਮਲੇ ਦੇ ਘਰੇ।
ਠੀਕ ਆ।
ਅਸੀਂ ਗੱਲਾਂ ਕਰੀ ਜਾਂਦੇ, ਬਾਜੇ ਤੇ ਆਪਦਾ ਗਾਈ ਜਾਂਦਾ ਹੁੰਦਾ।
ਅੱਛਾ, ਅੱਛਾ।
ਹਾਂ।
ਠੀਕ, ਠੀਕ।
ਜਾਂ ਦਫ਼ਤਰ 'ਚ ਆਮ ਇਕੱਲਾ ਹੀ ਬੈਠਾ ਗਾਈ ਜਾਂਦਾ ਹੁੰਦਾ।
ਵਾਹ।
ਬੜਾ ਸਟਰਗਲ ਬਹੁਤ। ਮੈਂ ਦੀਦਾਰ ਸੰਧੂ, ਅਮਰ ਸਿੰਘ ਚਮਕੀਲੇ ਬਾਰੇ ਤਾਂ ਪੁੱਛਿਆ ਕਿਉਂਕਿ ਬੜੇ ਵੱਡੇ ਨਾਮ ਹੋਏ ਉਸ ਤੋਂ ਬਾਅਦ।
ਨਹੀਂ, ਨਾਮ ਤਾਂ ਦੇਖੋ ਹੁਣ ਐ ਨਹੀਂ ਪਤਾ ਵੀ ਆਪਣੇ ਚੋਂ ਕਿਸੇ ਦਾ ਵੱਡਾ ਹੋ ਜੇ, ਆਉਣ ਵਾਲੇ ਟਾਈਮ ਨੂੰ ਕੌਣ ਜਾਣਦਾ।
ਨਹੀਂ, ਕਦੇ ਇਦਾਂ ਦਾ ਨਹੀਂ ਸਬੱਬ ਬਣਿਆ ਦੀਦਾਰ ਸੰਧੂ ਨਾਲ ਜਾਂ ਚਮਕੀਲੇ ਨੂੰ ਗੀਤ ਦੇਣ ਦਾ ਜਾਂ ਕਦੇ ਰਿਕਾਰਡ ਕਰਾਉਣ ਦਾ?
ਨਹੀਂ, ਕਦੇ ਮੈਨੂੰ ਲੋੜ ਹੀ ਨਹੀਂ ਪਈ ਯਾਰ, ਮੈਂ ਜਿੰਨਾ ਕੁ ਲਿਖਦਾ ਸੀ ਮੇਰਾ ਰਿਕਾਰਡ ਹੋ ਜਾਂਦਾ ਸੀ।
ਜੀ।
ਸੰਧੂ ਸਾਹਿਬ ਤਾਂ ਆਪਦਾ ਹੀ ਲਿਖਦੇ ਸੀ, ਚਮਕੀਲਾ ਵੀ ਆਪਦਾ ਲਿਖਦਾ ਸੀ।
ਆਪਦਾ ਹੀ ਲਿਖਦੇ।
ਖੈਰ, ਉਹਨਾਂ ਦਿਨਾਂ 'ਚ ਉਦੋਂ ਬਾਅਦ ਹੀ ਚੱਲਿਆ ਚਮਕੀਲਾ ਨਾ।
ਜੀ, ਜੀ, ਜੀ।
ਹਾਂ, ਬਾਕੀ ਕਦੇ ਲੋੜ ਹੀ ਨਹੀਂ ਸਮਝੀ, ਸਦੀਕ ਸਾਹਿਬ ਕਰਾਈ ਜਾਂਦੇ ਸੀ ਯਾਰ, ਇੱਕ ਬੰਦਾ ਕਿੰਨੇ ਕੁ ਗੀਤ ਲਿਖ ਸਕਦਾ?
ਵੀ ਜਦੋਂ ਹਾਥੀ ਦੇ ਪਾਉ 'ਚ ਸਭ ਕੁਝ ਆ ਗਿਆ।
ਹਾਂ, ਹਾਂ, ਲੋੜ ਹੀ ਨਹੀਂ ਸਮਝੀ ਕੋਈ, ਬਸ ਵਧੀਆ ਤੇ।
ਬਾਂਸਲ ਸਾਹਿਬ, 90 ਤੋਂ ਬਾਅਦ ਇੱਕ ਨਾਮ ਬੜਾ ਉੱਭਰ ਕੇ ਸਾਹਮਣੇ ਆਇਆ, ਪਰ ਉਸ ਨੇ 5-7 ਸਾਲ ਜਿੰਨਾ ਚਿਰ ਉਸ ਗਾਇਕ ਦੀ ਜ਼ਿੰਦਗੀ ਰਹੀ, ਉਹਨੇ ਤਹਿਲਕਾ ਮਚਾ ਛੱਡਿਆ।
ਹਾਂਜੀ।
ਮੇਜਰ ਰਾਜਸਥਾਨੀ ਦੀ ਮੈਂ ਗੱਲ ਕਰਦਾ।
ਹਾਂਜੀ।
ਉਹ ਵੀ ਤੁਹਾਡੇ ਕੋਲ ਆਏ ਸੀ।
ਹਾਂ, ਉਹਨਾਂ ਨੇ ਵੀ ਮੇਰਾ ਇੱਕ ਗੀਤ ਰਿਕਾਰਡ ਕਰਾਇਆ।
ਕਹਿੰਦੇ ਵੀ ਪਹਿਲਾਂ ਇੱਕ ਵਾਰੀ ਆਏ, ਤੁਸੀਂ ਉਹਨਾਂ ਨੂੰ ਨਾਂਹ ਕਰਤੀ ਸੀ, ਇਹ ਮੈਂ ਗੱਲ ਸੁਣੀ ਆ। ਉਹ ਕੀ ਗੱਲ ਸੀਗੀ, ਦੱਸੋ ਖਾਂ।
ਤੇ ਉਹ ਤਾਂ ਉਦੋਂ ਖੈਰ ਬਾਹਲਾ ਨਾਂ ਹੈ ਨਹੀਂ ਸੀ ਉਹਨਾਂ ਦਾ।
ਅੱਛਾ ਜੀ।
ਉਹਨਾਂ ਦਿਨਾਂ 'ਚ ਆਏ ਸੀ ਮੇਰੇ ਕੋਲੇ, ਕਹਿੰਦੇ ਯਾਰ ਗੀਤ ਦੇ ਕੋਈ।
ਠੀਕ ਹੈ।
ਮੈਂ ਆਖਿਆ ਮੇਜਰ ਵੀ ਮੈਂ ਤੇਰੇ ਵਾਲੇ ਗੀਤ ਨਹੀਂ ਲਿਖਦਾ ਹੈਗਾ।
ਠੀਕ, ਠੀਕ, ਠੀਕ ਹੈ।
ਤੇ ਮੇਰੇ ਗੀਤ ਕੁਛ ਹੋਰ ਤਰ੍ਹਾਂ ਦੇ ਹੁੰਦੇ ਨੇ।
ਜੀ।
ਤੇ ਵੀ ਤੇਰੇ ਫਿੱਟ ਨਹੀਂ ਹੋਣੇ।
ਹਾਂ, ਵੀ ਤੇਰੇ ਨਹੀਂ ਮੇਚ ਆਉਣੇ।
ਅੱਛਾ ਜੀ।
ਚਲੋ, ਹੋਈ ਮੁੱਕੀ ਗੱਲ।
ਠੀਕ ਹੈ।
ਉਦੋਂ ਬਾਅਦ ਪ੍ਰਿਆ ਰਿਕਾਰਡਿੰਗ ਕੰਪਨੀ ਵਾਲੇ ਸੀ ਜਿਹੜੇ।
ਬਾਂਸਲ।
ਹਾਂ, ਹਾਂਜੀ, ਬਾਂਸਲ ਤੇ ਉਹ ਵੀ।
ਠੀਕ ਹੈ।
ਉਹ ਮੈਥੋਂ ਦੋ ਗੀਤ ਲੈ ਗਏ ਡਿਊਟ।
ਅੱਛਾ ਜੀ।
ਤੇ ਫਿਰ ਉਹਨਾਂ ਨੇ ਇੱਕ ਗੀਤ ਮੇਰਾ ਮੇਜਰ ਰਾਜਸਥਾਨੀ ਤੇ ਸ਼ਾਇਦ ਸੋਨੀਆ ਪ੍ਰੀਤ ਸੀ ਸੁਰਪ੍ਰੀਤ ਸੋਨੀਆ।
ਸੁਰਪ੍ਰੀਤ ਸੋਨੀ ਨਾਲ। ਹਾਂਜੀ, ਹਾਂਜੀ।
ਉਹਦੀ ਆਵਾਜ਼ 'ਚ ਰਿਕਾਰਡ ਕਰਾਇਆ ਸੀ, ਮੁੰਦੀ ਮੋੜ ਕੇ ਤਰਿੰਜਣਾਂ 'ਚ ਮਿੱਤਰਾ ਵੇ ਪਤਲੋ ਨੂੰ ਮਿਹਣਾ ਖੱਟ ਗਿਆ।
ਹੋਇਆ ਵਰ੍ਹਾ ਵੀ ਨਾ ਅਜੇ ਯਾਰੀ ਲੱਗੀ ਨੂੰ ਵੇ ਕਿਹੜੀ ਗੱਲੋਂ ਪਾਸਾ ਵਾਹ।
ਪਾਸਾ ਵੱਟ ਗਿਆ। ਟਾਈਟਲ ਸੀ ਕੈਸਟ ਦਾ ਕਿ।
ਹਾਂ, ਥੁੱਕ ਲੁੱਕ ਚ ਨਾ ਫੱਕੀ ਜਾ।
ਤੁਹਾਡਾ ਟਾਈਟਲ ਹੀ ਬਣਿਆ।
ਹਾਂ, ਟਾਈਟਲ ਹੀ ਬਣਿਆ।
ਜੀ, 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 ਜੀ। ਅੱਛਾ,
ਮੈਂ ਤਾਂ ਉਹਦਾ ਲਾਸਟ ਅੰਤਰਾ ਤੀ, ਮੈਂ ਤਾਂ ਆਪ ਸਗੋਂ ਰਿਹਾ ਪਛਤਾ ਨੀ, ਨਾਲੇ ਦਿਲ ਦੇ ਨਾ ਪੂਰੇ ਹੋਏ ਚਾਅ ਨੀ।
ਠੀਕ ਹੈ।
ਨਾਲੇ ਬਾਪਲੇ ਵਾਲੇ ਨੇ ਸਾਰੇ ਪਿੰਡ ਤੋਂ ਕਰਾ ਲਈ ਐਵੇਂ ਕੂਰ ਕੂਰ ਨੀ।
ਵਾਹ।
ਵੇਖੀਂ 18 ਵਾਰੀ ਅਜਮਾ ਕੇ ਹਾਨਣੇ, ਨਾ ਉਤਰੀ ਕਦੇ ਵੀ ਪੂਰ ਨੀ।
ਵਾਹ, ਵਾਹ, ਕਿਆ ਬਾਤ ਹੈ।
ਖੂਬਸੂਰਤ ਜੀ।
ਤੇ ਇਸ ਤੋਂ ਬਾਅਦ ਜਿੱਦਾਂ ਇੱਕ ਤੁਹਾਡਾ ਗੀਤ ਹਰਭਜਨ ਸ਼ੇਰੇ ਤੇ ਅਖਤਰ ਅਲੀ ਮਤੋਈ ਵਾਲਾ।
ਹਾਂ, ਉਹ ਦੀ ਗੱਲ ਐਂ ਤੀ ਵੀ ਉਹ ਮੈਂ ਗੀਤ ਲਿਖਿਆ ਸੀ ਸੰਨ 82 ਚ।
ਉਹਦਾ ਵੀ ਥੋੜ੍ਹਾ ਜਿਹਾ ਜ਼ਿਕਰ ਕਰੋ। ਅੱਛਾ ਜੀ।
ਅੱਛਾ ਜੀ।
ਹਾਂ, ਮੈਂ ਲਿਖਿਆ ਤਾਂ ਉਹ ਸੁਖਵੰਤ ਸੁੱਖੀ ਨੂੰ ਮੁੱਖ ਰੱਖ ਕੇ ਤੀ।
ਰਿਲੀਜ਼ ਬਹੁਤ ਬਾਅਦ ਚ ਹੋਇਆ ਜੀ ਉਹ।
ਹਾਂ।
ਰਿਕਾਰਡ ਬਹੁਤ ਬਾਅਦ ਚ ਹੋਇਆ।
ਬਸ ਉਹ ਸਬੱਬ ਹੀ ਨਹੀਂ ਬਣਿਆ ਉਹਨਾਂ ਤੋਂ ਰਿਕਾਰਡ ਕਰਾਉਣ ਦਾ ਗੀਤ।
ਠੀਕ ਆ।
ਤੇ ਬਲਕਿ ਅੰਤਰੇ ਵੀ ਉਹਦੇ ਸੱਤ ਅੱਠ ਤੇ ਗੀਤ ਦੇ।
ਜੀ। ਅੱਛਾ ਜੀ, ਬੱਲੇ।
ਹਾਂ, ਉਹ ਬਾਅਦ ਚ ਫਿਰ ਅਖਤਰ ਅਲੀ ਮਤੋਈ ਨੇ ਤਿਆਰ ਕਰਕੇ ਅਹੂਜਾ ਸਾਹਿਬ ਦੇ ਨਿਰਦੇਸ਼ਨ ਹੇਠਾਂ ਰਿਲੀਜ਼ ਕਰਾਇਆ।
ਬਹੁਤ ਵੱਡਾ ਗੀਤ ਹੈ ਬਹੁਤ ਸੋਹਣਾ ਗੀਤ ਬਣਿਆ।
ਹਾਂ, ਉਦੋਂ ਬਾਅਦ ਉਹ ਛੋਟੇ ਰੇਡੀਓ 'ਚ ਵੱਜਦਾ ਸੀ, ਉਹਨਾਂ ਤੋਂ ਛੋਟੇ ਰੇਡੀਓ 'ਚੋਂ ਪਾਕਿਸਤਾਨੀ ਗੀਤ ਸਮਝ ਕੇ ਇਹਨਾਂ ਨੇ, ਹਰਭਜਨ ਸ਼ੇਰੇ ਨੇ ਰਿਕਾਰਡ ਕਰਾਤਾ।
ਅੱਛਾ, ਪਾਕਿਸਤਾਨੀ ਸਮਝਿਆ ਉਹਨੂੰ ਵੀ ਇਹ ਉਹਨਾਂ ਨੂੰ।
ਇਹਨਾਂ ਨੂੰ ਐਂ ਲੱਗਿਆ ਵੀ ਪਾਕਿਸਤਾਨੀ ਹੈ ਗੀਤ।
ਅੱਛਾ, ਅੱਛਾ।
ਇਹਨਾਂ ਨੇ ਰਿਕਾਰਡ ਕਰਾਤਾ, ਰਿਕਾਰਡ ਹੋਣ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਵੀ ਗੀਤ ਬਾਂਸਲ ਦਾ ਹੈ। ਅੱਛਾ। ਚਲੋ ਫੇਰ ਮੇਰੇ ਨਾਲ ਸੈਟਲਮੈਂਟ ਕਰਕੇ ਇਹਨਾਂ ਨੇ ਰਿਲੀਜ਼ ਕਰਤਾ ਸੀ। ਅੱਛਾ। ਐਂ ਹੋਏ ਗੀਤ।
ਠੀਕ, ਠੀਕ।
ਗੀਤ ਜਾਣੀ ਅਖਤਰ ਅਲੀ ਵਾਲਾ ਵੀ ਬਹੁਤ ਵਧੀਆ ਵੱਜਿਆ ਜੀ। ਤੇ ਸ਼ੇਰੇ ਵਾਲਾ ਵੀ ਬਹੁਤ ਵਧੀਆ ਵੱਜਿਆ।
ਕੋਈ ਸ਼ੱਕ ਨਹੀਂ, ਉਹ ਸਦਾ ਬਹਾਰ ਗੀਤ ਆ ਉਹ ਵੀ ਬਾਕੀ ਗੀਤਾਂ ਤੁਹਾਡੇ ਬਾਕੀ ਗੀਤਾਂ ਵਾਂਗੂ ਔਰ ਅੱਜ ਵੀ ਵੱਜਦਾ।
ਵਧੀਆ ਗੀਤ ਹੈ ਜੀ। ਹਾਂ, ਗੀਤ ਮੇਰਾ ਬੂਟਾ ਮੁਹੰਮਦ ਤੇ ਸੁਦੇਸ਼ ਕੁਮਾਰੀ ਦਾ ਤੀ, ਲਾਹ ਕੇ ਪੈਰਾਂ ਚੋਂ ਪੰਜੇਬਾਂ ਬੰਨ੍ਹ ਲੈ ਚੁੰਨੀ ਦੇ ਲੜ ਬੱਲੀਏ। ਉਹ ਵੀ ਹੁੱਜ ਮਾਰ ਕੇ ਡਾਂਗ ਦੀ ਭੰਨ ਦੇ ਖੰਭੇ ਤੇ ਲਾਟੂ ਜਗਦਾ ਵੇ। ਠੀਕ, ਉਹ ਵੀ ਗੀਤ ਵਧੀਆ ਸੋਹਣਾ ਹੋਇਆ ਚੱਲਿਆ ਗੀਤ, ਹਾਂਜੀ।
ਸੀ ਮੁਹੰਮਦ ਬੂਟਾ ਠੀਕ ਹੈ, ਠੀਕ, ਠੀਕ ਹੈ ਜੀ।
ਤੇ ਗੀਤ ਲਿਖਦੇ ਕਿਸੇ ਗੀਤ ਦਾ ਕਦੇ ਅਫਸੋਸ ਨਹੀਂ ਹੋਇਆ ਅੱਜ ਜਦੋਂ ਕੋਈ ਯਾਰ ਜੇ ਆਹ ਗੀਤ ਨਾ ਹੁੰਦਾ ਜਾਂ ਕੁਛ? ਅਸੀਂ ਦਿਲਬਾਗ ਵੈਸੇ ਅਕਸਰ ਸਵਾਲ ਕਰਦਾ ਹੁੰਦਾ ਵੀ ਉਹ ਵਿੱਚ ਜੇ ਨਾ ਟਾਈਮ ਸੀਗਾ ਬੜੇ ਦੋ ਅਰਥੀ ਜਿਹੇ ਵਿੱਚ ਵਿੱਚ ਗੀਤ ਆ ਜਾਂਦੇ, ਕਦੇ ਕੋਈ ਇਹੋ ਜਿਹਾ ਗੀਤ ਲਿਖਿਆ ਜਾਂ ਕਦੇ
ਮੈਂ ਅਸਲ ਸ਼ਾਇਦ ਲੱਗ ਜਾਂਦਾ।
ਅੱਛਾ ਜੀ।
ਜੇ ਮੇਰਾ ਮੇਲ MohdSadiq ਜੀ ਨਾਲ ਨਾ ਹੁੰਦਾ।
ਜੀ।
ਅੱਛਾ।
ਹਾਂ, ਇਹ ਬੜੇ ਸਿਆਣੇ ਨੇ ਇਸ ਮਾਮਲੇ 'ਚ।
ਬਿਲਕੁਲ ਜੀ।
ਬਹੁਤ ਬਹੁਤ, ਹਾਂ, ਸੰਭਲ ਕੇ ਚੱਲਦੇ।
ਮੈਂ ਯਾਰ ਬਹੁਤ ਕੁਝ ਸਿੱਖਿਆ ਇਹਨਾਂ ਤੋਂ।